ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ Ferozepur ਤੋਂ ਸਾਂਝੀ ਕਰ ਰਹੇ ਹਾਂ ਕਿ ਜਿੱਥੋਂ ਦੇ ਫਰੀਦਕੋਟ ਰੋਡ ਤੇ ਨਾੜ ਨੂੰ ਲੱਗੀ ਅੱਗ ਦੀ ਲਪੇਟ ਵਿੱਚ ਦੋ ਭੈਣ ਭਰਾ ਜਿਹੜੇ ਆ ਉਹ ਆ ਗਏ ਆ, ਜੋ ਬੁਰੀ ਤਰ੍ਹਾਂ ਅੱਗ ਵਿੱਚ ਝੁਲਸ ਗਏ ਆ। ਤਾਂ ਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Ferozepur ਫਰੀਦਕੋਟ ਰੋਡ ਤੇ ਲੱਗੀ ਅੱਗ ਦੀ ਲਪੇਟ ਵਿੱਚ ਦੋ ਭੈਣ ਭਰਾ ਆਏ ਆ, ਜੋ ਬੁਰੀ ਤਰ੍ਹਾਂ ਅੱਗ ਵਿੱਚ ਝੁਲਸ ਗਏ ਆ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਇੱਕ ਵਾਅ ਵਰੋਲਾ ਆਇਆ ਸੀਗਾ, ਤਾਂ ਵਾਅ ਵਰੋਲੇ ਦੇ ਕਾਰਨ ਇਹ ਭੈਣ ਭਰਾ ਜਿਹੜੇ ਆ ਉਹ ਅੱਗ ਦੀ ਲਪੇਟ ਵਿੱਚ ਆ ਗਏ। ਭੈਣ ਦੀ ਮੌਕੇ ਤੇ ਹੀ ਮੌਤ ਜਿਹੜੀ ਆ ਉਹ ਹੋ ਗਈ ਤੇ ਭਰਾ ਜਿਹੜਾ ਉਹ ਬੁਰੀ ਤਰ੍ਹਾਂ ਜਿਹੜਾ ਅੱਗ ਵਿੱਚ ਝੁਲਸ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ Ferozepur ਵਿੱਚ ਇੱਕ ਵੱਡਾ ਦਰਦਨਾਕ ਹਾਦਸਾ ਜਿਹੜਾ ਉਹ ਵਾਪਰਿਆ। ਫਰੀਦਕੋਟ ਦੇ ਰਹਿਣ ਵਾਲੇ ਦੋਨੋਂ ਭੈਣ ਭਰਾ ਜਿਹੜੇ ਆ ਉਹ ਦੱਸੇ ਜਾ ਰਹੇ ਆ, ਜੋ Ferozepur ਤੋਂ ਫਰੀਦਕੋਟ ਜਾ ਰਹੇ ਸਨ ਤਾਂ ਰਾਸਤੇ ਵਿੱਚ ਵਾਅ ਵਰੋਲਾ ਆ ਗਿਆ, ਤਾਂ ਵਾਅ ਵਰੋਲਾ ਆਉਣ ਕਾਰਨ ਉਹ ਅੱਗ ਦੀ ਲਪੇਟ ਵਿੱਚ ਆ ਗਏ, ਤਾਂ ਭੈਣ ਦੀ ਜਿਹੜੀ ਮੌਕੇ ਤੇ ਹੀ ਮੌਤ ਜਿਹੜੀ ਆ ਉਹ ਹੋ ਗਈ ਆ ਤੇ ਭਰਾ ਜਿਹੜਾ ਉਹ ਅੱਗ ਵਿੱਚ ਬੁਰੀ ਤਰ੍ਹਾਂ ਝੁਲਸ ਗਿਆ, ਜਿਸ ਨੂੰ Ferozepur ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਪਰ ਉੱਥੇ ਡਾਕਟਰਾਂ ਵੱਲੋਂ ਫਰੀਦਕੋਟ ਵਿਖੇ ਉਸ ਨੂੰ ਰੈਫਰ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਮੌਕੇ ਤੇ ਪ੍ਰਸ਼ਾਸਨ ਅਧਿਕਾਰੀ ਵੀ ਜਿਹੜੇ ਆ ਉਹ ਪਹੁੰਚੇ ਹੋਏ ਆ, ਤਾਂ ਅੱਗ ਤੇ ਜਿਹੜਾ ਕਾਬੂ ਪਾਉਣ ਦੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਤੇ ਇਸ ਪੂਰੀ ਖਬਰ ਤੇ ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਸ ਜ਼ਖਮੀ ਨੌਜਵਾਨ ਦਾ ਕੀ ਕਹਿਣਾ ਹੈ, ਡਾਕਟਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਕੀ ਨਾਮ ਆ ਤੁਹਾਡਾ ਤੇ ਕਿਸ ਤਰ੍ਹਾਂ ਅੱਗ ਲੱਗੀ ਤੇ ਕਿੰਨੇ ਜਣੇ?
ਵੀਰੇ, ਮਨਪ੍ਰੀਤ ਨਾਮ ਮੇਰਾ ਤੇ ਨੂਰਪੁਰ ਵੱਲੋਂ ਅੱਗ ਆਈ ਹੈ, ਨੂਰਪੁਰ ਸੇਠਾਂ ਵੱਲੋਂ ਅੱਗ ਆਈ ਹੈ। ਅੱਗ ਬਹੁਤ ਜ਼ਿਆਦੀ ਸੀ। ਇਹ ਮੁੰਡੇ ਦੋ ਜਣੇ ਦੱਸੇ ਜਾਂਦੇ, ਉਹ ਆਪ ਹੀ ਮੁੰਡੇ ਦੇ ਮੂੰਹੋਂ ਦੱਸਿਆ ਕਿ ਅਸੀਂ ਦੋ ਜਣੇ ਆ ਤੇ ਕੁੜੀ ਉਹ ਕਹਿੰਦਾ ਮੇਰੀ ਭੈਣ ਦੱਸੀ ਉਹਨੇ ਕਿ ਮੇਰੀ ਭੈਣ ਨਾਲ ਆ, ਉਹ ਅੱਗ ਦੇ ਵਿੱਚ ਆ। ਮੁੰਡੇ ਨੂੰ ਤਾਂ ਅਸੀਂ ਐਂਬੂਲੈਂਸ ਤੇ ਪਹਿਲਾਂ ਛੱਡ ਕੇ, ਐਂਬੂਲੈਂਸ ਆ ਗਈ ਉਹਦੇ, ਅਸੀਂ ਐਂਬੂਲੈਂਸ ਤੇ ਮੁੰਡੇ ਨੂੰ ਭੇਜਤਾ ਹਸਪੀਟਲ। ਤੇ ਇਹ ਅੱਗ ਬੁਝਣ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇੱਥੇ ਕੁੜੀ ਵੀ ਨਾਲ ਡਿੱਗੀ ਪਈ ਆ, ਸੜ ਗਈ ਵਿੱਚ, ਸੜ ਕੇ ਮਰ ਗਈ ਆ।
ਕਿੰਨੀ ਕੁ ਉਮਰ ਹੋ ਗਈ ਕੁੜੀ ਦੀ?
ਇਹ ਨਹੀਂ ਵੀਰ ਜੀ ਪਤਾ ਆਪਾਂ ਨੂੰ ਕਿ ਉਮਰ ਕਿੰਨੀ ਹੈ ਜੀ।
ਟੋਟਲ ਕਿੰਨੇ ਜਣੇ ਸੜੇ ਇੱਥੇ?
ਹੁਣ ਇੱਕ ਜਣਾ ਦਾ ਪਿਆ, ਇੱਕ ਜਣਾ ਮੁੰਡਾ, ਦੋ ਜਣੇ ਤਕਰੀਬਨ ਹੈਗੇ ਜੀ।
ਠੀਕ। ਤੇ ਅੱਗ ਖੇਤਾਂ ਵਿੱਚ ਲੱਗੀ ਹੋਈ ਸੀ?
ਹਾਂ, ਪਿੱਛੋਂ ਖੇਤਾਂ 'ਚੋਂ ਆਈ ਹੈ ਜੀ।
ਠੀਕ।
ਅੱਗ ਖੇਤਾਂ ਦੇ ਵਿੱਚੋਂ ਲੱਗਦੀ ਹੋਈ ਆਈ ਹੈ ਪਿੱਛੋਂ।
ਕਿੰਨੀ ਕੁ ਅੱਗ ਸੀਗੀ?
ਅੱਗ ਬਹੁਤ ਜ਼ਿਆਦੀ ਵੀਰ।
ਤੇ ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ?
ਹਾਂਜੀ, ਆ ਗਈਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਜੀ।
ਹੁਣ ਕਾਬੂ ਪਾ ਲਿਆ ਅੱਗ ਤੇ?
ਹਾਂਜੀ, ਅੱਗ ਤਕਰੀਬਨ ਤੇ ਕਾਬੂ ਪੈ ਚੁੱਕਿਆ ਜੀ।
ਤੁਹਾਡਾ ਇੱਥੇ ਜਿੱਦਾਂ ਹੁਣ ਇੱਕ ਬਰਨ ਕੇਸ ਆਇਆ ਸੀ, ਉਸ ਮਾਮਲੇ 'ਚ ਕੀ ਹੈ ਜੀ?
ਮੇਰਾ ਨਾਮ ਡਾਕਟਰ ਮਨਪ੍ਰੀਤ ਹੈ ਜੀ। ਬਰਨ ਕੇਸ ਆਇਆ ਸੀਗਾ, ਉਹਦੇ 90% ਬਰਨ ਹੈਗਾ ਸੀਗਾ। ਫਸਟ ਏਡ ਉਹਨੂੰ ਦੇਤੀ ਹੈ ਤੇ ਉਹਨੂੰ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਸੀ ਜਿਹੜਾ ਪੇਸ਼ੈਂਟ ਦਾ ਜੀ?
ਜਪਨੀਤ।
ਔਰ ਉਹਨੂੰ ਕਿੱਥੇ ਰੈਫਰ ਕੀਤਾ ਗਿਆ ਜੀ?
Faridkot medical college.
ਤੁਹਾਡੇ ਕੋਲ ਕਦੋਂ ਕੁ ਆਇਆ ਸੀ ਇਹ?
ਹੋ ਗਿਆ, ਅੱਧਾ ਘੰਟਾ ਹੋ ਗਿਆ ਜੀ।
ਉਹਨਾਂ ਨੂੰ ਲੈ ਕੇ ਕੌਣ ਆਇਆ ਸੀ ਇੱਥੇ?
ਐਂਬੂਲੈਂਸ ਵਾਲੇ ਲੈ ਕੇ ਆਏ ਸੀਗੇ, 108 ਵਾਲੇ।
ਹਾਂਜੀ।
ਤੇ ਉਹੀ ਘਰ ਦੇ ਤਾਂ ਹੁਣ ਆਏ ਆ ਤੇ ਉਹਨਾਂ ਨੂੰ ਰੈਫਰ ਕਰ ਦਿੱਤਾ ਫਰੀਦਕੋਟ।
ਸਰ, ਇਹ
ਕਿ ਜਿੱਦਾਂ ਮੈਂ ਹੁਣੇ ਮੌਕੇ ਤੇ ਪਹੁੰਚਿਆ ਵਾਂ, ਕੋਈ ਹਨੇਰੀ 'ਚ ਆ ਰਹੀ ਸੀ, ਉਹਦੇ ਕਰਕੇ ਉਹਦੇ ਲਪੇਟ ਦੇ ਵਿੱਚ ਆ ਗਿਆ।
ਇਹ ਸਰ ਕਿਹੜਾ ਇਲਾਕਾ ਹੈਗਾ?
ਇਹ ਨੂਰਪੁਰ ਸੇਠਾ ਪਿੰਡ ਆ, Ferozepur ਦਾ ਏਰੀਆ ਹੈਗਾ।
ਇਹ ਸਰ ਕਿੰਨੀ ਏਕੜ ਨਾੜ ਜਿਹੜੀ ਆ ਉਹ ਸੜ ਗਈ ਹੈ?
ਨਹੀਂ, ਇਹਦੇ ਚ ਹੁਣ ਤੇ ਅਸੈਸਮੈਂਟ ਹੋਏਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨੀ ਹੈਗੀ ਹੈ।
ਸਰ, ਹਿੱਲੇ ਵੀ ਅੱਗ ਜਿਹੜੀ ਆ ਉਹ ਲੱਗੀ ਆ ਔਰ ਫਾਇਰ ਬ੍ਰਿਗੇਡ ਪਹੁੰਚੀ ਇੱਥੇ ਬੁਝਾਉਣ ਵਾਸਤੇ?
ਨਹੀਂ, ਹਾਂ, ਬੁਝਾ ਰਹੀ ਹੈ, ਲੱਗੇ ਹੋਏ ਆ, ਬਸ ਉਹ ਦੇਖੋ ਬੁਝ ਗਈ ਹੁਣ, ਬੁਝਾ ਦਿੱਤੀ ਦੋ।
ਸਰ, ਇਸ ਅੱਗ ਦੇ ਵਿੱਚ ਜਿਹੜਾ ਇੱਥੇ ਦੱਸਿਆ ਜਿਹੜਾ ਵਾਰ ਵਰੋਲਾ ਆਇਆ ਸੀਗਾ ਤੇ ਉਹਦੇ ਵਿੱਚ ਝੁਲਸਿਆ ਹੈਗਾ?
ਹਾਂ, ਵਾਅ ਵਰੋਲਾ ਆਇਆ ਸੀਗਾ ਕੋਈ ਇੱਥੇ ਦੱਸ ਰਹੇ, ਜਿਹਦਾ ਵੀਡੀਓ ਵੀ ਹੈਗੀ ਆ ਉਹਦੀ, ਤੇ ਉਹ ਪਿੱਛੋਂ ਘੁੰਮਦਾ ਆ ਰਿਹਾ ਸੀਗਾ, ਉਹਦੇ ਵਿੱਚ ਹੀ ਕਿਤੇ ਔਨ ਬੋਰਡ ਲੰਘ ਰਹੇ ਹੋਣਗੇ ਤੇ ਉਹਦੀ ਲਪੇਟ ਚ ਆ ਗਏ।
ਇਹ ਕਿੰਨੇ ਜਣੇ ਆਏ ਆ ਜੀ ਲਪੇਟ ਦੇ ਵਿੱਚ?
ਇਹ ਦੋ ਜਣੇ ਹੈਗੇ ਆ, ਇਹਦਾ ਦੱਸ ਰਹੇ ਆ, ਇਹਨਾਂ ਨੇ ਪੁਲਿਸ ਨੇ ਵੈਰੀਫਾਈ ਕੀਤਾ, ਬ੍ਰਦਰ ਸਿਸਟਰ ਹੈਗੇ ਸਰ।
ਤੇ ਇਹ ਡੈਥ ਕਿੰਦੀ ਹੋਈ ਹੈ ਸਰ?
ਡੈਥ ਉਹਦੇ ਬ੍ਰਦਰ ਜਿਹੜਾ ਉਹ ਐਡਮਿਟ ਉਹਨੂੰ ਲੈ ਕੇ ਹੈਗੇ ਆ ਹਸਪੀਟਲ, ਉਹਨੂੰ ਐਡਮਿਟ ਕਰਵਾ ਦਿੱਤਾ।
ਪੂਰੀ ਤਰ੍ਹਾਂ ਝੁਲਸ ਗਈ ਸਰ? ਪੂਰੀ ਤਰ੍ਹਾਂ ਝੁਲਸ ਗਈ ਹੈ?
ਹਾਂਜੀ, ਇਹ ਫਰੀਦਕੋਟ ਦੇ ਦੱਸ ਰਹੇ ਆ ਜੀ। ਪੁਲਿਸ ਦੀ ਸਟੇਟਮੈਂਟ ਦੇ ਮੁਤਾਬਕ ਫਰੀਦਕੋਟ ਤੋਂ ਹੈਗੇ ਆ।
ਤਾਂ ਹੁਣ ਸਰ ਸਾਰਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ ਸਰ?
ਬਿਲਕੁਲ ਬਿਲਕੁਲ, ਸਾਡੇ ਡੀਐਸਪੀ, ਮੈਂ ਐਸਡੀਐਮ Ferozepur ਆ ਤੇ ਬਾਕੀ ਸਾਡੇ ਡੀਐਸਪੀ ਤੁਸੀਂ ਦੇਖੋ ਇੱਥੇ ਆ ਗਏ ਤੇ ਤਹਿਸੀਲਦਾਰ ਇੱਥੇ ਆ ਗਿਆ। ਅਸੀਂ ਮੌਕੇ ਦੇ ਉੱਤੇ ਜਿਹੜਾ ਵਾ ਜੋ ਵੀ ਬਣਦੀ ਕਾਰਵਾਈ ਕਰ ਰਹੇ ਹਾਂ।